Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਫਿਰ ਤੁਹਾਡੀ ਪੇਸ਼ੇ ਨਜ਼ਰ ਹੈ ਲੋਕ ਕਹਾਣੀ ਹੈ ਜਾਂ ਬਾਤ ਕਹਿ ਲਈਏ, ਬਾਤਾਂ ਦੇਸ ਪੰਜਾਬ ਦੀਆਂ ਲੜੀ ਦੇ ਵਿੱਚ ਮੱਥੇ ਦੇ ਲੇਖ। ਪੁਰਾਣੇ ਵਕਤਾਂ ਦੀ ਗੱਲ ਹੈ ਕਿ ਇੱਕ ਵਾਰ ਸੋਹਾਂ ਦੇ ਕੰਢੇ ਸਾਰੇ ਦੇਵਤੇ ਪ੍ਰਿਥਵੀ ਦੇ ਨਿਯੋਤੇ ਦੇ ਉੱਤੇ ਇੱਕ ਦੂਸਰੇ ਭੋਜ ਤੇ ਪੁੱਜੇ, ਪ੍ਰਿਥਵੀ ਦੇਵੀ ਦੇ, ਧਰਤੀ ਦੇ। ਸੋ ਵੱਡੇ ਪੰਡਾਲ ਲੱਗੇ ਹੋਏ ਸਨ, ਸਾਰੇ ਦੇਵਤੇ ਵਾਰੋ-ਵਾਰੀ ਆਪਣੇ ਆਪਣੇ ਵਾਹਨ ਤੇ ਸਵਾਰ ਹੋ ਕੇ ਪੰਡਾਲ ਪੁੱਜ ਰਹੇ। ਕੋਈ ਘੋੜਾ ਲੈ ਕੇ ਆਇਆ, ਕੋਈ ਗਧਾ ਲੈ ਕੇ ਆਇਆ, ਕੋਈ ਕੁੱਤਾ, ਕੋਈ ਹੰਸ, ਕੋਈ ਕੁਛ, ਕੋਈ ਕੁਛ। ਖੈਰ, ਇਸ ਦੌਰਾਨ ਬ੍ਰਹਮਾ ਜੀ ਹੰਸ ਤੇ ਸਵਾਰ ਹੋ ਕੇ ਪੰਡਾਲ 'ਚ ਉਤਰੇ ਤੇ ਫਿਰ ਵਿਸ਼ਨੂੰ ਗਰੁੜ ਤੇ ਸਵਾਰ ਹੋ ਕੇ ਤੇ ਸ਼ਿਵ ਜੀ ਨੰਦੀ ਬਲਦ ਤੇ ਸਵਾਰ ਹੋ ਕੇ ਪੁੱਜੇ ਤੇ ਕਈ ਹੋਰ ਦੇਵਤੇ ਆਪਣੇ ਆਪਣੇ ਵਾਹਨਾਂ ਦੇ ਉੱਥੇ ਪੁੱਜੇ, ਕਿਉਂਕਿ ਧਰਤੀ ਨੇ, ਜਿਹੜੀ ਧਰਤੀ ਦੇਵੀ ਸੀ, ਇਸ ਨੇ ਯੱਗ ਕੀਤਾ ਸੀ, ਭੋਜ ਕੀਤਾ ਸੀ, ਸਾਰਿਆਂ ਨੂੰ ਜੇ ਕਹਿ ਲਈਏ ਡਿਨਰ ਤੇ ਸੱਦਿਆ ਸੀ, ਜੇ ਪੰਜਾਬੀ ਅੰਗਰੇਜ਼ੀ 'ਚ ਕਹਿ ਲਈਏ। ਇਸ ਮੌਕੇ ਯਮਰਾਜ ਵੀ ਪਿੱਛੇ ਨਾ ਰਿਹਾ, ਉਹ ਝੋਟੇ ਤੇ ਸਵਾਰ ਹੋ ਕੇ ਪਹੁੰਚ ਗਿਆ। ਮੈਂ ਸਪੈਸ਼ਲ ਜਿਹੜਾ ਅਲੱਗ ਤੋਂ ਪਾਉਣਾ ਹੁੰਦਾ, ਉਹਦੇ ਤੇ ਝੋਟੇ ਤੇ ਬੈਠੇ ਦੀ ਤਸਵੀਰ ਹੈ ਯਮਰਾਜ ਦੀ। ਇਸੇ ਕਰਕੇ ਪਿੰਡਾਂ 'ਚ ਝੋਟਾ ਮੱਥੇ ਲੱਗਣਾ ਮਾੜਾ ਸਮਝਿਆ ਜਾਂਦਾ, ਮੌਤ ਦੀ ਨਿਸ਼ਾਨੀ ਹੈ। ਹਾਲਾਂਕਿ ਆ ਜਿਹੜੀ ਮੁਰ੍ਹਾ ਰਾਵੀ ਨਸਲ ਦਾ ਦੁੱਧ ਪੀਂਦੇ ਹੋ ਨਾ ਬੋਰੀਆਂ ਦਾ, ਇਹ ਝੋਟੇ ਦੀ ਬਦੌਲਤ ਹੀ ਆਈਆਂ, ਝੋਟੇ ਨਾਲ ਹੀ ਤਰੱਕੀ ਹੋਈ ਹੈ। ਤੇ ਝੋਟਾ ਕਿਵੇਂ ਬੁਰਾ ਹੋ ਗਿਆ ਮੱਥੇ ਲੱਗਣਾ, ਹੈ ਨਾ? ਸੋ ਇਸ ਕਰਕੇ ਕਿਉਂਕਿ ਵਾਹਨ ਹੈ ਆਪਣਾ ਯਮਰਾਜ ਦਾ, ਮੌਤ ਦੇ ਦੇਵਤੇ ਦਾ। ਖੈਰ, ਦੇਵਤੇ ਭੋਜ ਵਾਲੇ ਪੰਡਾਲ 'ਚ ਚਲੇ ਗਏ। ਉਹਨਾਂ ਦੇ ਵਾਹਨ ਇੱਕ ਦੂਜੇ ਦੇ ਨਾਲ ਪੰਡਾਲ 'ਚ ਜਿੱਥੇ ਜਿੱਥੇ ਵੀ ਜਿਵੇਂ ਪਾਰਕਿੰਗ ਸੀ ਉੱਥੇ ਖੜ੍ਹਾ ਦਿੱਤੇ ਗਏ। ਉਹਨਾਂ ਦੇ ਲਈ ਹਰ ਤਰ੍ਹਾਂ ਦਾ ਖਾਣੇ ਦਾ ਪ੍ਰਬੰਧ ਸੀ, ਜਿਸ ਤਰ੍ਹਾਂ ਦੇ ਵਾਹਨ ਸੀ। ਤੇ ਇਲਾਕੇ ਦੇ ਕੁਝ ਪੰਛੀ ਵੀ ਦੇਵਤਿਆਂ ਤੇ ਉਹਨਾਂ ਦੇ ਵਾਹਨਾਂ ਦੇ ਦਰਸ਼ਨ ਕਰਨ ਲਈ ਉੱਥੇ ਪੁੱਜੇ। ਜਦੋਂ ਯਮਰਾਜ ਝੋਟੇ ਤੋਂ ਉਤਰ ਰਹੇ ਸਨ ਤਾਂ ਉਹਨਾਂ ਦੀ ਨਜ਼ਰ ਇੱਕ ਕਬੂਤਰ 'ਤੇ ਪਈ ਯਮਰਾਜ ਦੀ, ਜੋ ਕੁਝ ਹੋਰ ਪੰਛੀਆਂ ਨਾਲ ਉੱਥੇ ਬੈਠਾ ਸੀ। ਸੋ ਯਮਰਾਜ ਨੇ ਗਹਿਰੀ ਨਜ਼ਰ ਨਾਲ ਕਬੂਤਰ ਵੱਲ ਵੇਖਿਆ ਤੇ ਫਿਰ ਹੈਰਾਨ ਜਿਹੇ ਹੋ ਕੇ ਉਸ ਕਬੂਤਰ ਵੱਲ ਵੇਖ ਕੇ ਮੁਸਕਰਾਏ। ਕਬੂਤਰ ਘਬਰਾ ਗਿਆ ਕਿ ਯਮਰਾਜ ਮੇਰੇ ਵੱਲ ਵੇਖਦਾ, ਇਹਦਾ ਮਤਲਬ ਮੇਰਾ ਪੱਤਾ ਲੱਗਦਾ ਕੱਟਿਆ ਗਿਆ। ਸੋ ਯਮਰਾਜ ਨੇ ਗਹਿਰੀ ਨਜ਼ਰ ਨਾਲ ਉਸ ਵੱਲ ਵੇਖਿਆ ਕਿ ਉਸ ਦੀ ਮੁਸਕਾਨ ਦੇ ਕੋਈ ਅਰਥ ਜ਼ਰੂਰ ਨੇ, ਸੋ ਉਸ ਦੀ ਜਾਨ ਸੁੱਕਣ ਲੱਗੀ। ਸੋ ਕਬੂਤਰ ਘਬਰਾਇਆ ਹੋਇਆ ਗਰੁੜ ਕੋਲ ਗਿਆ, ਉਸ ਨੂੰ ਬੇਨਤੀ ਕਰਕੇ ਕਹਿਣ ਲੱਗਾ, ਮਹਾਰਾਜ ਤੁਸੀਂ ਪੰਛੀਆਂ ਦੇ ਰਾਜੇ ਹੋ, ਮੇਰੇ ਸਿਰ 'ਤੇ ਮੌਤ ਮੰਡਰਾ ਰਹੀ ਹੈ, ਮੇਰੀ ਰੱਖਿਆ ਕਰੋ, ਮੈਂ ਤੁਹਾਡੀ ਸ਼ਰਨ 'ਚ ਆਇਆ। ਗਰੁੜ ਕਹਿੰਦਾ, ਤੈਨੂੰ ਕਾਹਦਾ ਡਰ ਹੈ, ਕਿਸ ਤੋਂ ਤੈਨੂੰ ਰੱਖਿਆ ਕਰਨੀ ਹੈ? ਤੇ ਗਰੁੜ ਨੇ ਕਬੂਤਰ ਨੂੰ ਜਿਹੜਾ ਡਰ ਨਾਲ ਕੰਬਦੇ ਵੇਖ ਕੇ ਪੁੱਛਿਆ। ਕਬੂਤਰ ਕਹਿੰਦਾ, ਯਮਰਾਜ ਮੇਰੇ ਵੱਲ ਬੜੀ ਧਿਆਨ ਨਾਲ ਵੇਖਦੇ ਹੋਏ ਮੁਸਕਰਾਏ, ਲੱਗਦਾ ਕਿ ਮੇਰੀ ਮੌਤ ਮੇਰੇ ਸਿਰ 'ਤੇ ਨੱਚ ਰਹੀ ਹੈ, ਇਸ ਦਾ ਇਲਮ ਯਮਰਾਜ ਨੂੰ ਹੈ, ਕਿਉਂਕਿ ਮੌਤ ਦਾ ਖਾਤਾ ਉਹਦੇ ਕੋਲ ਹੁੰਦਾ। ਫਿਰ ਗਰੁੜ ਕਹਿੰਦਾ, ਮੈਂ ਤੇਰੀ ਕੀ ਮਦਦ ਕਰ ਸਕਦਾ? ਤੇ ਕਬੂਤਰ ਕਹਿੰਦਾ, ਮਹਾਰਾਜ ਮੈਨੂੰ ਉੱਥੋਂ ਬਹੁਤ ਦੂਰ ਹਿਮਾਲਾ ਦੀਆਂ ਚੋਟੀਆਂ 'ਤੇ ਛੱਡ ਆਓ। ਸੋ ਕਬੂਤਰ ਨੇ ਤਰਲਾ ਕੀਤਾ, ਮੈਂ ਸਾਰੀ ਉਮਰ ਤੁਹਾਡਾ ਦੇਣਦਾਰ ਰਵਾਂਗਾ, ਨਹੀਂ ਤਾਂ ਮੇਰੀ ਮੌਤ ਆ ਜਾਏਗੀ, ਮੈਨੂੰ ਦੂਰ ਛੱਡਿਓ ਹਿਮਾਲਾ 'ਤੇ। ਫਿਰ ਕਬੂਤਰ ਨੂੰ ਗਰੁੜ ਕਹਿੰਦਾ ਕਿ ਤੂੰ ਮੇਰੀ ਪਿੱਠ 'ਤੇ ਬਹਿ ਜਾ, ਤੇ ਕਬੂਤਰ ਗਰੁੜ ਦੀ ਪਿੱਠ 'ਤੇ ਬਹਿ ਗਿਆ ਤੇ ਗਰੁੜ ਉਸ ਨੂੰ ਲੈ ਕੇ ਹਿਮਾਲਾ ਵੱਲ ਉੱਡ ਪਿਆ। ਤੇ ਕਾਫੀ ਲੰਮੇ ਸਮੇਂ ਪਿੱਛੋਂ ਗਰੁੜ ਨੂੰ ਹਿਮਾਲਿਆ ਦੀ ਇੱਕ ਵਾਦੀ ਦੇ ਵਿੱਚ ਜਿੱਥੇ ਵਿਸ਼ਨੂੰ ਦਾ ਮੰਦਿਰ ਸੀ ਉਹ ਵਿਖਾਈ ਦਿੱਤਾ। ਤੇ ਗਰੁੜ ਕਬੂਤਰ ਨੂੰ ਉੱਥੇ ਮੰਦਿਰ ਦੇ ਲਾਗੇ, ਵਿਸ਼ਨੂੰ ਦੇ ਮੰਦਿਰ ਦੇ ਲਾਗੇ ਛੱਡ ਕੇ ਵਾਪਸ ਆਇਆ। ਤੇ ਜਦੋਂ ਗਰੁੜ ਵਾਪਸ ਪੰਡਾਲ ਪੁੱਜਾ ਤਾਂ ਹਫ਼ ਰਿਹਾ ਸੀ। ਉਸ ਵਕਤ ਇਹਨਾਂ ਸਾਰੇ ਦੇਵਤਿਆਂ ਦਾ ਭੋਜ ਮੁੱਕ ਚੁੱਕਾ ਸੀ ਤੇ ਯਮਰਾਜ ਵਾਪਸ ਜਾਣ ਲਈ ਜਦੋਂ ਝੋਟੇ ਤੇ ਸਵਾਰ ਹੋਣ ਲੱਗਾ ਤੇ ਫਿਰ ਉਸਨੇ ਦੇਵਤਿਆਂ ਦੇ ਵਾਹਨ ਉੱਥੇ ਆਰਾਮ ਕਰ ਰਹੇ ਸਨ ਤੇ ਗਰੁੜ ਨੂੰ ਸਾਹੋ ਸਾਇਆ ਹੋ ਕੇ ਵੇਖ ਕੇ ਯਮਰਾਜ ਨੇ ਪੁੱਛਿਆ, ਕਿਉਂ ਵੀ ਗਰੁੜ, ਤੂੰ ਕਿਵੇਂ ਸਾਹੋ ਸਾਹੀ ਹੋਇਆ ਪਿਆ? ਤੇ ਗਰੁੜ ਕਹਿਣ ਲੱਗਾ ਵਿਅੰਗ ਨਾਲ, ਸਭ ਕਹਿੰਦਾ ਤੁਹਾਡੀ ਕਿਰਪਾ ਹੈ, ਤੁਹਾਡੀ ਬਖਸ਼ਿਸ਼ ਦਾ ਫਲ ਹੈ। ਮੇਰੀ ਬਖਸ਼ਿਸ਼ ਕੀ ਮਤਲਬ? ਯਮਰਾਜ ਨੇ ਹੈਰਾਨੀ ਨਾਲ ਗਰੁੜ ਨੂੰ ਪੁੱਛਿਆ। ਤਾਂ ਗਰੁੜ ਨੇ ਸੰਖੇਪ 'ਚ ਸਾਰੀ ਗੱਲ ਦੱਸੀ ਕਿ ਤੁਸੀਂ ਕਬੂਤਰ ਵੱਲ ਟੇਢੀ ਨਜ਼ਰ ਨਾਲ ਵੇਖਿਆ ਤੇ ਮੁਸਕਰਾਏ, ਤੇ ਕਬੂਤਰ ਨੇ ਉਸ ਨੂੰ ਮੌਤ ਦੀ ਨਿਸ਼ਾਨੀ ਸਮਝ ਲਿਆ। ਉਸਨੇ ਮੇਰੀ ਸ਼ਰਨ ਮੰਗੀ ਕਿ ਮੈਨੂੰ ਹਜ਼ਾਰਾਂ ਮੀਲ ਦੂਰ ਹਿਮਾਲਿਆ ਦੇ ਇੱਕ ਮੰਦਰ 'ਚ ਛੱਡ ਆਓ ਜਾਂ ਦੂਰ, ਤਾਂ ਜੋ ਮੈਂ ਮੌਤ ਤੋਂ ਬਚ ਸਕਾਂ। ਇਸ ਲਈ ਮੈਂ ਹੁਣ ਉਹਨਾਂ ਨੂੰ ਛੱਡ ਕੇ ਆਇਆ, ਥੱਕ ਗਿਆ। ਤੇ ਯਮਰਾਜ ਹੱਸਦੇ ਹੋਏ ਫਿਰ ਕਹਿਣ ਲੱਗਾ, ਵਾਹ ਨੀ ਹੋਣੀਏ, ਤੇਰੇ ਰੰਗ ਵੀ ਨਿਆਰੇ ਨੇ। ਤੇ ਗਰੁੜ ਕਹਿੰਦਾ, ਕੀ ਹੋਇਆ ਮਹਾਰਾਜ, ਤੁਸੀਂ ਕਬੂਤਰ ਨੂੰ ਵੇਖ ਕੇ ਮੁਸਕਰਾਏ ਸੀ, ਹੁਣ ਤੁਸੀਂ ਵੀ ਕਿਉਂ ਹੱਸੇ ਹੋ? ਤੇ ਯਮਰਾਜ ਕਹਿੰਦਾ, ਮੇਰੀ ਨਜ਼ਰ ਉਸ ਕਬੂਤਰ ਦੇ ਮੱਥੇ 'ਤੇ ਪਈ ਤੇ ਮੈਂ ਉਸ ਦੇ ਮੱਥੇ ਦੇ ਲੇਖ ਪੜ੍ਹ ਕੇ ਹੈਰਾਨ ਰਹਿ ਗਿਆ ਕਿ ਅਗਲੀ ਘੜੀ ਉਸ ਨੂੰ ਖਾਣ ਲਈ ਬਿੱਲੀ ਹਿਮਾਲਾ ਦੇ ਇੱਕ ਮੰਦਰ 'ਚ ਬੈਠੀ ਹੈ, ਜਿਸ ਨੇ ਇਸ ਕਬੂਤਰ ਨੂੰ ਖਾਣਾ, ਜਾਣੀ ਮਰਨਾ ਇਸ ਨੇ, ਇਹ ਉਰੇ ਐਡੀ ਦੂਰ ਬੈਠਾ ਹੈ। ਤੇ ਮੈਂ ਹੈਰਾਨ ਸਾਂ ਕਿ ਇਹ ਕਬੂਤਰ ਇੰਨੀ ਦੇਰ ਇੰਨੇ ਥੋੜ੍ਹੇ ਸਮੇਂ 'ਚ ਕਿਵੇਂ ਜਾ ਸਕਦਾ ਹੈ, ਨਾ ਬਿੱਲੀ ਇੰਨੇ ਥੋੜ੍ਹੇ ਸਮੇਂ 'ਚ ਆ ਸਕਦੀ ਹੈ। ਸੋ ਮੈਂ ਬਰਮਾ ਦੇ ਲਿਖੇ ਉੱਤੇ ਸ਼ੰਕਾ ਮੈਨੂੰ ਹੋਈ, ਕਿਉਂਕਿ ਬਰਮਾ ਕਹਿੰਦੇ ਆ ਨਾ ਵੀ ਬਰਮਾ ਲਿਖਦਾ ਲੇਖ। ਤੇ ਫਿਰ ਮੈਂ ਮੁਸਕਰਾ ਪਿਆ ਕਿ ਦੇਖੋ ਜੋ ਹੋਏਗਾ ਠੀਕ ਹੈ। ਤੇ ਫਿਰ ਤੂੰ ਉਸ ਮੁਸ਼ਕਲ ਕੰਮ ਨੂੰ ਕਹਿੰਦੇ ਆਸਾਨ ਕਰ ਦਿੱਤਾ ਤੇ ਕਬੂਤਰ ਨੂੰ ਇੰਨੀ ਦੇਰ ਤੂੰ ਖੁਦ ਹੀ ਬਿੱਲੀ ਕੋਲ ਦੀ ਮੌਤ ਕੋਲ ਛੱਡ ਆਇਆ। ਸੋ ਇਹ ਸੁਣ ਕੇ ਗਰੁੜ ਬੜਾ ਦੁਖੀ ਹੋਇਆ। ਉਸਨੇ ਕਬੂਤਰ ਦੀ ਜਾਨ ਬਚਾਉਣ ਲਈ ਭਾਵੇਂ ਉਦਮ ਕੀਤਾ ਸੀ, ਪਰ ਇਹ ਉਦਮ ਉਸ 'ਤੇ ਉਲਟਾ ਮੌਤ ਦਾ ਸਬੱਬ ਬਣ ਗਿਆ। ਕਿਸੇ ਨੇ ਸੱਚ ਹੀ ਆਖਿਆ ਕਿ ਹੋਣੀ ਹੋਏ ਮਿੱਟ, ਭਾਵੇਂ ਰੋ ਤੇ ਭਾਵੇਂ ਪਿੱਟ। ਸੋ ਇਸ ਕਹਾਣੀ ਦਾ ਜਿਹੜਾ ਸਾਰ ਅੰਸ਼ ਹੈ, ਵਿਸ਼ਲੇਸ਼ਣ ਜੋ ਨਿਕਲਦਾ, ਨਤੀਜਾ ਜੋ ਨਿਕਲਦਾ, ਉਸ ਦੇ ਵਿੱਚ ਇਹ ਸਮਝਾਇਆ ਗਿਆ ਕਿ ਮੌਤ ਭਾਈ ਤੁਹਾਨੂੰ ਆਉਣੀ ਆਉਣੀ ਹੈ। ਹੁਣ ਜਿਵੇਂ ਆਪਾਂ ਕਹਾਣੀ ਸੁਣਾਈ ਸੀ ਕਿ ਹਰਜੀਤ ਕੌਰ ਨੂੰ ਕਿਸ਼ਨਪੁਰ ਪਿੰਡ ਦੇ ਵਿੱਚ ਉਸਦੇ ਪੇਕੇ ਆਈ ਨੂੰ ਪਿੰਡ ਦੇ ਹੀ ਕੁੱਤੇ ਨੋਚ ਕੇ ਖਾ ਗਏ। ਦੋ ਬੱਚਿਆਂ ਦੀ ਮਾਂ, BSF ਦੇ ਫੌਜੀ ਦੀ ਘਰ ਵਾਲੀ। ਹੁਣ ਇਹਦੇ 'ਚ ਮਾਪਿਆਂ ਨੂੰ ਜਾਂ ਲੋਕਾਂ ਨੂੰ ਧਰਵਾਸ ਦੇਣ ਵਾਸਤੇ ਇਹ ਕਹਾਣੀਆਂ ਸਾਡੇ ਧਰਮ 'ਚ ਘੜੀਆਂ ਗਈਆਂ। ਇਸ ਗੱਲ ਨੂੰ ਸਮਝੋ। ਇਹਦਾ ਇੱਕ ਲੌਜਿਕ ਹੈ। ਇੱਕ ਤਾਂ ਇਹ ਹੈ ਕਿ ਤੁਸੀਂ ਕੁਦਰਤ ਦੀ ਜਾਂ ਰੱਬ ਦੀ ਹੋਂਦ 'ਤੇ ਸਵਾਲ ਨਾ ਕਰੋ। ਦੂਸਰਾ, ਜਿਹੜੀਆਂ ਸਾਡੀਆਂ ਮਨੁੱਖੀ ਕੁਤਾਹੀਆਂ ਨੇ ਉਹਨਾਂ 'ਤੇ ਕਿੰਤੂ ਨਾ ਕਰੋ ਕਿ ਤੁਹਾਡੇ ਮੱਥੇ ਦੇ ਲੇਖ ਨੇ, ਤੁਸੀਂ ਮਰਨਾ ਸੀ। ਅੱਜ ਵੀ ਬਹੁਤ ਸਾਰੇ ਲੋਕ ਕਹਿਣਗੇ ਭਾਈ ਭਾਣਾ ਸੀ, ਉਹਦਾ ਭਾਣਾ ਮੰਨਣਾ ਹੀ ਪੈਣਾ। ਗੁਰਬਾਣੀ ਵੀ ਕਹਿੰਦੀ ਆ ਮਰਨ ਲਿਖਾਏ ਮੰਡਲ ਮੇ ਆਏ, ਹੁਣ ਹਰਜੀਤ ਕੌਰ ਦਾ ਭੋਗ ਪਏਗਾ। ਉੱਥੇ ਵੀ ਇਹ ਭਾਈ ਜੀ ਕਹਿਣਗੇ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ। ਪਰ ਇਹ ਨਹੀਂ ਕਹਿਣਗੇ ਕਿ ਇਹ ਭਾਈ ਸਾਡੀ ਨਾਕਾਮੀ ਹੈ ਸਿਸਟਮ ਦੀ, ਪਿੰਡ ਦੇ ਲੋਕਾਂ ਦੀ ਨਾਕਾਮੀ ਹੈ। ਹੁਣ ਜੇ ਆਲੇ ਦੁਆਲੇ ਤੁਸੀਂ ਸੱਪ ਪਾਲ ਲਓ, ਬਿਜਲੀ ਦੀਆਂ ਨੰਗੀਆਂ ਤਾਰਾਂ ਨੇ, ਉਹਨਾਂ ਨੂੰ ਹੱਥ ਲਾਓ, ਖੂਹ 'ਚ ਛਾਲ ਮਾਰੋਗੇ ਤੇ ਮਰੋਗੇ। ਉੱਥੇ ਜਮਰਾਜ ਜਾਂ ਬਰਮਾ ਜਾਂ ਕੁਦਰਤ ਦਾ ਜਾਂ ਅਕਾਲ ਪੁਰਖ ਦਾ ਕਿਹੜਾ ਹੁਕਮ ਹੈ ਜੀ?
ਅਸੀਂ ਆਪਣੇ ਬਚਾਅ ਲਈ, ਡਿਫੈਂਸ ਲਈ ਚੀਜ਼ਾਂ ਨਹੀਂ ਕਰਦੇ? ਫਿਰ ਤਾਂ ਕੱਪੜੇ ਵੀ ਨਾ ਪਾਓ, ਠੰਡ 'ਚ ਗਰਮੀ 'ਚ ਮਰੋ। ਆਪਣੇ ਬਚਾਅ ਲਈ ਅਸੀਂ ਇਹ ਲੈਗ ਗਾਰਡ ਕਿਉਂ ਵਰਤਦੇ ਹਾਂ ਮੋਟਰਸਾਈਕਲਾਂ 'ਤੇ? ਸੀਟ ਬੈਲਟ ਕਿਉਂ ਲਾਉਂਦੇ ਹਾਂ? ਆਪਣੀ ਡਿਫੈਂਸ ਲਈ ਹਥਿਆਰ ਕਿਉਂ ਲੈਂਦੇ ਹਾਂ? ਸੋ ਈਵਨ ਧਰਮਾਂ ਵਾਲੇ ਲੋਕ ਲੈਂਦੇ ਰਹੇ। ਜਿਹੜੇ ਦੁਨੀਆ 'ਤੇ ਰਾਜੇ ਰਹਿਬਰ, ਭਾਵੇਂ ਤੁਸੀਂ ਮਹਾਭਾਰਤ ਵੇਖ ਲਓ, ਰਮਾਇਣ ਵੇਖ ਲਓ, ਕੀ ਡਿਫੈਂਸ ਲਈ ਉਹਨਾਂ ਨੇ ਆਪਣੇ ਬਾਜੂਬੰਦ ਕਰਮਬੰਦ ਨਹੀਂ ਸੀ ਲਾਏ ਹੋਏ ਬਾਹਾਂ 'ਤੇ, ਛਾਤੀ 'ਤੇ? ਗੁਰੂ ਸਾਹਿਬ ਨੇ ਆਪਣੀ ਸੈਲਫ ਡਿਫੈਂਸ ਵਾਸਤੇ ਆਪਣੇ 'ਤੇ ਢਾਲਾਂ ਨਹੀਂ ਸੀ ਬੰਨੀਆਂ ਹੋਈਆਂ? ਸਿਰਾਂ 'ਤੇ ਦਸਤਾਰ ਬਚਾਅ ਲਈ ਨਹੀਂ ਬੰਨੀ ਹੋਈ, ਇਹ ਸਿਰਫ ਸ਼ਿੰਗਾਰ ਲਈ ਹੈ। ਜਿਹੜਾ ਜੰਗਜੂ ਦਮਾਲਾ ਬੰਨਿਆ ਜਾਂਦਾ ਹੈ ਉਹ ਡਿਫੈਂਸ ਲਈ ਨਹੀਂ ਹੈ ਕਿ ਸਿਰ 'ਤੇ ਸੱਟ ਨਾ ਲੱਗੇ। ਨਿਹੰਗ ਸਿੰਘ ਸਿਰ 'ਤੇ ਲੋਹੇ ਦਾ ਚੱਕਰ ਡਿਫੈਂਸ ਲਈ ਨਹੀਂ ਲਾਉਂਦੇ। ਫਿਰ ਜੇ ਕੁਦਰਤ ਦਾ ਭਾਣਾ, ਫਿਰ ਤਾਂ ਡਿਫੈਂਸ ਰੱਖੋ ਹੀ ਨਾ। ਜੇ ਜਨਮ ਤੇ ਮੌਤ ਉਸ ਦੇ ਹੱਥ ਹੈ ਤੇ ਫਿਰ ਅਸੀਂ ਇਹ ਚੀਜ਼ਾਂ ਕਿਉਂ ਲਾਉਂਦੇ ਹਾਂ? ਫਿਰ ਛਾਤੀ 'ਤੇ ਢਾਲ ਕਿਉਂ ਬੰਨ੍ਹਦੇ ਆ ਨਿਹੰਗ ਸਿੰਘ ਜਾਂ ਹੋਰ ਲੋਕ? ਫਿਰ ਤਾਂ ਵੱਜਣ ਦਿਓ। ਜੇ ਤੁਸੀਂ ਸਮਝਦੇ ਹੋ ਕਿ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਤਕੜਾ ਹੈ, ਤੇ ਫਿਰ ਬੁਲਟ ਪ੍ਰੂਫ ਜੈਕਟਾਂ ਕਿਉਂ ਪਾਉਂਦੇ ਹੋ ਅੱਜ ਕੱਲ੍ਹ? ਧਰਮਾਂ ਵਾਲੇ ਬਾਬੇ ਸਭ ਤੋਂ ਵੱਧ ਪਾਉਂਦੇ ਨੇ। ਕਿਉਂ ਗਨਮੈਨ ਲਈ ਫਿਰਦੇ ਹੋ? ਇੱਥੇ ਧਰਮਾਂ ਵਾਲਿਆਂ ਨੂੰ ਕੋਈ ਸਵਾਲ ਨਹੀਂ, ਪਰ ਆਮ ਕਿਉਂਕਿ ਬਹੁਤਾ ਜਿਹੜਾ ਮੌਤ ਦਾ ਕਾਰਨ ਉਹਦੇ ਲਈ ਇਲੀਟ ਲੋਕਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ। ਕਾਰ ਥੱਲੇ ਦੜ ਕੇ ਮਾਰ ਦਿੱਤਾ, ਕਿਸੇ ਦੀ ਗਲਤੀ ਨਾਲ ਬੰਦਾ ਮਰ ਗਿਆ। ਉਹ ਗਰੀਬ ਲੋਕਾਂ ਨੂੰ ਸਮਝਾਉਣ ਲਈ ਕਿ ਭਾਈ ਇਹਨੇ ਤਾਂ ਮਰਨਾ ਸੀ, ਇਹਦੇ ਤਾਂ ਪਿਛਲੇ ਜਨਮ ਦੇ ਕਰਮ ਸੀ, ਇਹਨੇ ਤਾਂ ਭੁੱਖ ਨਾਲ ਹੀ ਮਰਨਾ ਸੀ, ਇਹਦਾ ਲਿਖਿਆ ਸੀ। ਜੇ ਹੁਣ ਉਸ ਬੱਚੇ ਨੂੰ ਚੰਗੀ ਖੁਰਾਕ ਨਹੀਂ ਮਿਲੀ, ਉਸ ਬੱਚੇ ਨੂੰ ਚੰਗੀ ਦਵਾਈ ਨਹੀਂ ਮਿਲੀ, ਉਹਦੀ ਗਰੀਬੀ ਦੇ ਕਾਰਨ ਉਹਦੀ ਮੌਤ ਹੋਈ ਹੈ। ਅਮੀਰ ਹੈ ਜਿਹੜਾ, ਉਹ 84 'ਚ ਵੀ ਨਹੀਂ ਮਰਦਾ, ਉਹ 47 'ਚ ਵੀ ਨਹੀਂ ਮਰਦਾ, ਤੇ ਗਰੀਬ ਦੀ ਇੱਜ਼ਤ ਹੀ ਕਿਉਂ ਤਾਰ-ਤਾਰ ਹੁੰਦੀ ਹੈ? ਸੋ ਇਸ ਕਰਕੇ ਇਹ ਜਿਹੜਾ ਵਰਤਾਰਾ ਨਾ ਕਿ ਉਹ ਧਰਮ ਵੀ ਕਿਤੇ ਨਾ ਕਿਤੇ ਅਮੀਰਾਂ ਨੂੰ ਬਚਾਅ ਦੇ ਲਈ ਇਸ ਤਰ੍ਹਾਂ ਦੇ ਪਖੰਡ ਰਚਦਾ ਹੈ ਕਿ ਇਹ ਤਾਂ ਜੀ ਲਿਖਿਆ ਸੀ, ਮੌਤ ਰਾਣੀ ਨੇ ਤਾਂ ਆਉਣਾ ਹੀ ਆਉਣਾ, ਹੋਣੀ ਅਮਿੱਟ ਭਾਵੇਂ ਰੋ ਤੇ ਭਾਵੇਂ ਪਿੱਟ, ਹੋਣੀ ਹੋਏ ਅਮਿੱਟ, ਯਾਨੀ ਹੋਣੀ ਨੂੰ ਤਾਕਤਵਰ ਬਣਾ ਦਿੱਤਾ ਗਿਆ। ਪਰ ਉਹ ਹੋਣੀ ਵਾਪਰਦੀ ਕਿਉਂ ਹੈ? ਉਹਦੇ 'ਚ ਬਹੁਤੀਆਂ ਸਾਡੀਆਂ ਕੁਤਾਹੀਆਂ ਵੀ ਕਾਰਨ ਨੇ। ਜੇ ਹੁਣ ਹੋਣੀ ਦਾ ਤੁਸੀਂ ਸਮਝਦੇ ਹੋ ਕਿ ਹੋਣੀ ਕੁਛ ਨਹੀਂ ਹੈ, ਸਾਰੀ ਡਿਫੈਂਸ ਰੱਖਣ ਦਾ, ਸੁਰੱਖਿਆ ਦਾ ਕੋਈ ਫਾਇਦਾ ਨਹੀਂ ਹੈ, ਤੇ ਫਿਰ ਧਰਮਾਂ ਵਾਲਿਆਂ ਨੇ ਆਪਣੀ ਡਿਫੈਂਸ ਵਾਸਤੇ ਫੌਜਾਂ ਕਿਉਂ ਖੜ੍ਹੀਆਂ ਕੀਤੀਆਂ? ਸਾਰਾ ਓਟ ਆਸਰਾ ਫਿਰ ਖਾਸ ਕਰਕੇ ਸਿੱਖੀ ਨੇ ਆਪਣੀ ਡਿਫੈਂਸ ਲਈ ਖਾਲਸਾ ਫੌਜ ਕਿਉਂ ਸਾਜੀ? ਪਹਿਲਿਆਂ ਧਰਮਾਂ ਦੀ ਤਰ੍ਹਾਂ ਤਿਲਕ ਜਾਂ ਜੰਝੂ ਜਾਂ ਹੋਰ ਜਿਹੜੇ ਚਿੰਨ੍ਹ ਨੇ ਉਹ ਵਰਤ ਲੈਂਦੇ, ਤੇ ਗੁਰੂ ਸਾਹਿਬ ਨੇ ਹਥਿਆਰ ਕਿਉਂ ਦਿੱਤੇ?
ਕਿ ਇਹ ਤਲਵਾਰ ਨਹੀਂ, ਇਹ ਕਿਰਪਾਨ ਹੈ, ਇਹ ਕਿਰਪਾ ਦਾ ਪਾਤਰ ਹੈ, ਇਹ ਗਰੀਬ ਦੀ ਰਾਖੀ ਲਈ ਉੱਠਣੀ ਚਾਹੀਦੀ ਹੈ ਤਾਕਤਵਰ ਦੇ ਖਿਲਾਫ। ਤੇ ਫਿਰ ਤੁਸੀਂ ਕੌਣ ਹੁੰਦੇ ਹੋ ਤਾਕਤਵਰ ਦੇ ਖਿਲਾਫ ਕਿਰਪਾਨ ਚੱਕਣ ਵਾਲੇ? ਫਿਰ ਅਕਾਲ ਪੁਰਖ ਆਪ ਹੀ ਉਸ ਨੂੰ ਸੋਧ ਲਵੇ, ਜੇ ਅਕਾਲ ਪੁਰਖ ਹੀ ਸਭ ਕੁਝ ਹੋਵੇ। ਸੋ ਉਸ ਚੀਜ਼ ਨੂੰ ਸਮਝੋ ਕਿ ਬਹੁਤ ਸਾਰੀਆਂ ਚੀਜ਼ਾਂ ਬੇਵਸੀ ਨੇ, ਪਰ ਸੈਲਫ ਡਿਫੈਂਸ ਸਾਨੂੰ ਰੱਖਣੀ ਹੋਏਗੀ। ਇਸੇ ਸੈਲਫ ਡਿਫੈਂਸ ਦੇ ਵਿੱਚ ਅਸੀਂ ਸੇਫਟੀ ਬੈਲਟ ਲਾਉਂਦੇ ਹਾਂ, ਇਸੇ ਸੈਲਫ ਡਿਫੈਂਸ ਦੇ ਵਿੱਚ ਅਸੀਂ ਬਾਕੀ ਸਰੀਰ 'ਤੇ ਸੁਰੱਖਿਅਤ ਚੀਜ਼ਾਂ ਪਹਿਨਦੇ ਹਾਂ। ਇਸੇ ਸੈਲਫ ਡਿਫੈਂਸ ਲਈ ਸਾਨੂੰ ਇਹ ਜਿਹੜੀਆਂ ਫਾਲਤੂ ਜਾਨਲੇਵਾ ਚੀਜ਼ਾਂ ਨੇ, ਭਾਵੇਂ ਉਹ ਜ਼ਹਿਰਾਂ ਨੇ, ਭਾਵੇਂ ਉਹ ਕੁੱਤੇ ਨੇ, ਭਾਵੇਂ ਉਹ ਬਿੱਲੇ ਨੇ ਅਤੇ ਭਾਵੇਂ ਉਹ ਤੇਜ਼ ਰਫ਼ਤਾਰੀ ਹੈ, ਜੋ ਮੌਤ ਦਾ ਕਾਰਨ ਬਣਦੀਆਂ ਨੇ, ਉਹ ਸਾਨੂੰ ਰੋਕਣੀਆਂ ਹੋਣਗੀਆਂ। ਮੱਥੇ ਦੇ ਲੇਖ ਸਿਰਫ ਬਰਮਾ ਦੇ ਲਿਖਣ ਨਾਲ ਨਹੀਂ ਪੂਰੇ ਹੁੰਦੇ। ਮੱਥੇ ਦੇ ਲੇਖਾਂ 'ਚ ਸਾਡੀ ਆਪਣੀ ਮੂਰਖਤਾ ਵੀ ਹੈ, ਜਿਸ ਨੂੰ ਅਸੀਂ ਧਰਮ ਦੀ ਆੜ ਦੇ ਵਿੱਚ ਲੁਕੋ ਜਾਂਦੇ ਹਾਂ। ਸੋ ਇਹ ਸੀ ਕਹਾਣੀ ਮੱਥੇ ਦੇ ਲੇਖ ਤੇ ਅਸਲ ਦੇ ਵਿੱਚ ਜ਼ਿੰਦਗੀ ਦੇ ਇਹ ਸੱਚ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਰਜਿੰਦਰ ਚੀਮਾ ਜੀ ਕਹਿੰਦੇ ਕਹਾਣੀ ਬਹੁਤ ਕੁਝ ਸੁਚੇਤ ਕਰਦੀਆਂ ਨੇ ਤੇ ਬਹੁਤ ਵਧੀਆ ਕਹਾਣੀ ਹੈ। ਜਸਵੀਰ ਘੁੰਮਣ ਜੀ, ਜੁਗਰਾਜ ਗਿੱਲ ਕਹਿੰਦੇ ਕਹਾਣੀ ਬਹੁਤ ਵਧੀਆ ਲੱਗੀ। ਤੇ ਇਸ ਕਰਕੇ ਇਸ ਕਹਾਣੀਆਂ ਨੂੰ, ਇਸ ਧਰਮ ਦੇ ਉਸ ਐਂਗਲ ਨੂੰ, ਉਸ ਨਜ਼ਰੀਏ ਨੂੰ ਸਮਝੋ। ਜ਼ਿੰਦਗੀ ਸਾਵੀਂ ਪੱਧਰੀ ਤਾਂ ਹੀ ਹੋਏਗੀ। ਇਸ ਤਰ੍ਹਾਂ ਦੀਆਂ ਕੁਤਾਹੀਆਂ ਤੋਂ ਅਸੀਂ ਬਚੀਏ, ਜ਼ਿੰਦਗੀ ਸੋਹਣੀ ਤੇ ਸੁਨਹਿਰੀ ਬਣੇ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਲਾਈਵ ਮੁਲਾਕਾਤ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ। ਇਸੇ ਨੰਬਰ 9876309655 ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਅੱਜ ਦਾ ਇਹ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਨ ਦੀ ਹੁਣ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।